ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ ਦੇ ਫਾਰਮ ਦੀ ਬੈੜ ਆ ਬਾਈ, ਤੇ ਇੱਕ ਬਾਈ ਕੋਲੇ ਤੇਲ ਵਾਲੀ ਟੈਂਕੀ ਵਿਕਾਊ ਆ। ਆਓ ਪੁੱਛ ਲੈਨੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਲਓ।
ਨਾਂ ਸੰਦਲ ਸਿੰਘ ਆ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ, ਬਾਘਾ ਪੁਰਾਣਾ ਜੀ।
ਪਿੰਡ ਜੀ? ਠੀਕ ਹੈ ਜੀ। ਜ਼ਿਲ੍ਹਾ? ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਆਪਣੇ ਇੱਧਰ ਬੁਰਜ ਲੱਦਾ ਰਹਿ ਗਿਆ ਜੀ, ਇੱਧਰ ਭਗਤਾ ਭਾਈ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਨੌਂ ਅਠਾਸੀ ਜ਼ੀਰੋ ਬਹੱਤਰ ਚੁਤਾਲੀ।
ਠੀਕ ਹੈ ਜੀ, ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਆਪਣੇ ਫਾਰਮ ਦੀ ਆ?
ਹਾਂਜੀ ਹਾਂਜੀ।
ਕਿਹੜਾ ਸੂਆ ਸੂੰਦੀ ਹੈ ਬਾਈ?
ਇਹਨੇ ਤੀਜੇ ਸੂਏ ਸੂਣਾ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਦਿਨ ਅਜੇ ਨੌ ਦਸ ਦਿਨ ਪਏ ਜੀ।
ਨੌ ਦਸ ਦਿਨ ਪਏ ਆ।
ਹਾਂਜੀ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਚੌਵੀ ਕਿਲੋ ਦਿੱਤਾ ਜੀ ਇਹਨੇ ਦੂਜੇ ਸੂਏ ਦਾ।
ਚੌਵੀ ਕਿਲੋ, ਠੀਕ ਆ ਬਾਈ। ਥਣ ਬੜਾ ਕਮਾਲ ਦਾ, ਚਵਾਈ ਕਿਵੇਂ ਸੀ ਬਾਈ?
ਚਵਾਈ ਪੂਰੀ ਵਧੀਆ ਜੀ।
ਠੀਕ ਆ। ਅਡਰ ਦੇਖੋ, ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ, ਢਿੱਲਾਂ ਦੇਖੋ ਬਾਈ, ਸਾਰੀਆਂ ਬਲ ਢਿੱਲਾਂ ਕੱਢ ਕੇ ਬਰੀਕੀ ਚ ਬਹੁਤ ਆ ਬੈੜ। ਤੇ ਲੇਵਾ ਲੂਵਾ ਦਿਖਾ ਨੇ ਲੈ, ਕਿਆ ਬਾਤ ਆ, ਨਾੜਾ ਨੂੜਾ ਫੁੱਲ ਆ ਹਨਾ ਬਾਈ?
ਹਾਂਜੀ।
ਹੂੰ, ਖੋਲਿਓ ਬਾਈ, ਤੋੜ ਕੇ ਦਿਖਾ ਦਿਓ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਚ ਚੰਗਾ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ, ਵੱਡੇ ਕੱਦ ਕਾਠ ਚ ਆ। ਬਾਕੀ ਦੁੱਧ ਦਾ ਰਿਕਾਰਡ ਚੰਗਾ ਬਈ, ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਤੋਰਾ ਤੋਰਾ ਦੇਖੋ ਬਈ ਕਮਾਲ ਦਾ। ਕੀ ਮੁੱਲ ਆ ਜੀ ਜਾਇਜ਼ ਜਾਂ ਫਿਰ ਇਹਦਾ?
ਮੁੱਲ ਇਹਦਾ ਅਠਾਸੀ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਹੋ ਜੂਗਾ।
ਠੀਕ ਆ, ਅਠਾਸੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ, ਥਣ ਲੇਵਾ ਬਾਈ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਆ, ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਬਾਈ ਦਾ ਫਾਰਮ ਆ ਬਾਈ, ਬਰੀਡ ਬਾਈ ਕੋਲੇ ਸਾਰੀ ਚੰਗੀ ਆ। ਉਧਰ ਬਾਈ ਦੇ ਫਾਰਮ 'ਚ ਇੱਕ ਬਾਈ ਕੋਲੇ ਬਈ ਆ ਟੈਂਕੀ ਵਿਕਾਊ ਆ। ਕਿੰਨੇ ਲੀਟਰ ਵਾਲੀ ਅੰਕਲ ਇਹ?
ਇਹ ਪੰਦਰਾਂ ਸੌ ਲੀਟਰ ਵਾਲੀ।
ਪੰਦਰਾਂ ਸੌ ਲੀਟਰ ਵਾਲੀ, ਠੀਕ ਆ। ਡੀਜ਼ਲ ਵਾਲੀ ਹੈ ਨਾ?
ਹਾਂਜੀ, ਡੀਜ਼ਲ ਵਾਲੀ।
ਠੀਕ ਆ, ਪੰਦਰਾਂ ਸੌ ਲੀਟਰ ਬਾਈ ਤੇਲ ਪੈ ਜਾਂਦਾ, ਹੁੱਕ ਵਾਲੀ ਆ ਨਾ?
ਹਾਂਜੀ, ਟਰੈਕਟਰ ਮਗਰ ਪੈਂਦੀ ਹੈ।
ਟਰੈਕਟਰ ਮਗਰ ਪੈਂਦੀ ਆ ਬਾਈ। ਟਾਇਰ ਟੂਰ ਨਵੇਂ ਆ, ਵੱਡੇ ਮਸ਼ੀਨ ਵਾਲੇ, ਤੂੜੀ ਵਾਲੀ ਮਸ਼ੀਨ ਵਾਲੇ ਟਾਇਰ ਪਾਏ ਹੋਏ ਆ ਬਾਈ।
ਟਾਇਰ ਵੱਡੇ ਆ ਮਸ਼ੀਨ ਵਾਲੇ, ਤੂੜੀ ਮਸ਼ੀਨ।
ਓਕੇ ਹਾਂ, ਲੀਕ ਲੂਕ ਤਾਂ ਨਹੀਂ ਕਰਦਾ?
ਨਹੀਂ ਨਹੀਂ ਜੀ, ਪੂਰੀ ਵਧੀਆ। ਪਾਉਣੇ ਆ ਤੇਲ ਆਪਾਂ ਦੇ।
ਠੀਕ ਆ, ਤੇਲ ਬਾਈ ਕਹਿੰਦਾ ਪਾਉਨੇ ਵਰਤਦੇ ਆ ਬਾਈ, ਕਿਤੋਂ ਲੀਕ ਨਹੀਂ ਹੈਗੀ, ਸਾਫ਼ ਪਈ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ। ਕੀ ਮੁੱਲ ਹੈ ਜਾਇਜ਼ ਆ ਫਿਰ?
ਇਹਦਾ ਪੰਤਾਲੀ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਹਾਂਜੀ।
ਠੀਕ ਆ, ਪੰਤਾਲੀ ਹਜ਼ਾਰ ਰੁਪਿਆ ਬਾਈ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਧੰਨਵਾਦ ਬਾਈ।